ਸਾਰੇ ਵੀਰਾਂ ਦਾ ਆਪਣੇ ਚੈਨਲ ਤੇ ਸਵਾਗਤ ਆ, ਬਲਕਾਰ ਸਿੰਘ ਗਿੱਲ ਖੇਤੀਬਾੜੀ। ਅੱਜ ਪਹਿਲਾਂ ਤੜਕੇ ਵੀਰੋ ਲਿਆਏ ਪੱਠਿਆਂ ਦਾ ਗੱਡਾ ਤੁੰਨ ਕੇ 10 ਪੰਡਾਂ। ਹੁਣ ਪਿਆਉਣੇ ਆ ਪਸ਼ੂਆਂ ਨੂੰ ਪਾਣੀ। ਆਪਣੀ ਪੂਜਾ, ਆਪਣਾ ਮੰਗਤ ਰਾਮ, ਆਪਣੀਆਂ ਵਹਿੜਾਂ। ਆ ਖੜੀ ਆਪਣੀ ਪਰੀ। ਕਿਵੇਂ ਆ ਪਰੀ? ਪਰੀ ਨੂੰ ਖੁਰਾਕ ਪਾ ਕੇ ਗਏ ਸੀਗੇ। ਹਜੇ ਤੱਕ ਬਾਈ ਇਹਨੂੰ ਮਹੀਨਾ ਪੱਠੇ ਹੋਰ ਨਹੀਂ ਪਾਉਣੇ ਹਰੇ ਵਾਲੇ। ਇਹਨੂੰ ਖੁਰਾਕ ਤੇ ਦੁੱਧ ਤੇ ਲੱਸੀ। ਲੱਸੀ ਪਿਆਇਆ ਕਰੋ ਬਾਈ ਜਾਨਵਰਾਂ ਨੂੰ, ਨਿੱਕਿਆਂ ਨੂੰ ਤਾਂ। ਸਾਡੀ ਕੱਟੀ ਨੂੰ ਵੀ ਮੈਂ ਤਾਂ ਲਾ ਲਿਆ। ਤੇ ਇੱਕ ਆ ਖੁਰਾਕ ਆ, ਤੁਹਾਨੂੰ ਦੱਸਿਆ ਸਾਰਿਆਂ ਨੂੰ, ਆਹ ਬਾਹਲੀ ਤਗੜੀ ਖੁਰਾਕ ਆ ਬਾਈ, ਜਿੰਨੀ ਵੀ ਆਖਦੇ। ਇਹਨੂੰ ਬਸ ਖੁੱਲ੍ਹੀ ਪਾ ਦਈਦੀ ਆ, ਜਿੰਨੀ ਇਹਨੇ ਖਾਣੀ ਆ ਖਾ ਲੇ। ਐਂ ਸਿੱਟੀ ਜਾਈਦੀਆਂ ਮੁੱਠਾਂ ਭਰ ਭਰ ਕੇ। ਤੇ ਦੁੱਧ ਇਹਦਾ ਮਹੀਨਾ ਇਹਨੂੰ ਹੋਰ ਨਹੀਂ। ਜੇ ਤੂੜੀ ਤੇ ਖਾ ਲੇ ਤਾਂ ਬਾਹਲਾ ਵਧੀਆ, ਤੇ ਨਹੀਂ ਐਂ ਬਸ ਜਿੰਨੀ ਇਹਨੇ ਖਾਣੀ ਆ ਖਾ ਲੇ, ਕੋਈ ਚੱਕਰ ਨਹੀਂ। ਤੇ ਜਿਹੜੇ ਵੀਰ ਆਪਣੇ ਨਵੇਂ ਆਉਂਦੇ ਆ, ਸਬਸਕ੍ਰਾਈਬ ਕਰ ਲਿਆ ਕਰੋ ਆਪਣੇ ਚੈਨਲ ਨੂੰ। ਤੁਹਾਨੂੰ ਬੜਾ ਵਿਖਾਵਾਂਗੇ ਹੋਰ ਚੀਜ਼ਾਂ ਵੀ ਜਾ ਕੇ। ਪਾਣੀ ਪਿਆਉਣੇ ਆ ਕੇਰਾਂ। ਲੈ ਬਾਈ, ਹੁਣ ਤੁਹਾਨੂੰ ਵਿਖਾਉਣੇ ਆ ਵਾਲੀਬਾਲ ਦਾ ਮੈਚ। ਆਪਣੇ ਗੁਰੂ ਘਰੇ ਸਭ ਪੱਟ ਕੇ ਝਾੜ ਬੂੜ ਇੱਕ ਦਿਨ ਲਾ ਕੇ ਹੁਣ ਮੁੰਡੇ ਖੇਡਦੇ ਆ ਵਾਲੀਬਾਲ, ਤੁਹਾਨੂੰ ਵਿਖਾਉਣੇ ਆ। ਵੇਖੋ ਮੁੰਡੇ ਵਾਲੀਬਾਲ ਦਾ ਮੈਚ ਸਾਡੇ ਬਾਈ। ਹੁਣ ਅਸੀਂ ਦੋ ਥਾਈਂ ਨੈੱਟ ਲਾਤਾ, ਇੱਕ ਉੱਧਰ ਲਾਤਾ। ਨਿੱਕੇ ਬੱਚੇ ਵੀ ਆਉਂਦੇ ਆ, ਵੱਡੇ ਬੱਚੇ ਇਹ ਵੀ ਖੇਡਦੇ ਆ ਮੁੰਡੇ। ਸਗੋਂ ਨਸ਼ਿਆਂ ਵੱਲੋਂ ਧਿਆਨ ਪੱਟਿਆ ਰਹਿੰਦਾ ਬਾਈ, ਨਸ਼ਿਆਂ ਬੰਨੀ ਜਾਂਦਾ ਹੀ ਨਹੀਂ ਧਿਆਨ ਜੇ ਬੱਚੇ ਇੱਧਰ ਖੇਡਾਂ ਬੰਨੀ। ਬਹੁਤ ਤਕੜੇ ਮੈਚ ਲਾਉਂਦੇ ਆ ਬਾਈ ਇਹ, ਸ਼ਰਤਾਂ ਲਾ ਕੇ ਖੇਡਦੇ, ਊਂ ਨਹੀਂ ਖੇਡਦੇ ਗੇ। ਇਹ ਹੈ ਆਪਣੇ ਝੋਰੜਾ ਪਿੰਡ ਦੇ ਚੋਬਰ ਆ ਸਾਰੇ ਮੁੰਡੇ। ਵੇਖ, ਪੂਰੀ ਖੇਡ ਕਰਦੇ ਆ ਬਾਈ।
ਇੱਕ ਵੀ ਪੁਆਇੰਟ ਨਹੀਂ ਗਲਿਆ ਛੇਤੀ ਕੀਤੇ ਤੇ ਤੁਸੀਂ ਨਾ ਸਾਰੇ।
ਅਸੀਂ ਤਾਂ ਤੈਨੂੰ ਕਦੇ ਆਖਿਆ ਹੀ ਨਹੀਂ, ਐਵੇਂ ਰੌਲਾ ਪਾਈ ਜਾਂਦਾ।
ਇੱਥੇ ਮੁਰਗੀ ਜੀ ਖੜੀ ਸੀ।
ਉਹ ਟੋਪੀ ਵਾਲਾ ਖਿਡਾਰੀ ਬਾਹਲਾ ਤਕੜਾ ਬਾਈ।
ਆਊਟ ਆ।
ਵੇਖ, ਪੂਰੇ।
ਕਾਰ ਆਈ।
ਬਾਲ ਵੀ ਬਾਈ ਐ ਟਾਹਲੀ ਤੇ ਟੰਗ ਦਿੰਦੇ ਆ, ਵੇਖੋ। ਬਾਹਲੇ ਭੈੜੇ ਚੋਬਰ ਆ। ਹੈ ਸਾਡੇ ਝੋਲੜਾਂ ਦੇ ਮੁੰਡੇ ਸਾਰੇ।
ਨਸ਼ਿਆਂ ਤੋਂ ਰਹਿਤ ਆ।
ਸਾਡੇ ਪਿੰਡ ਦਾ ਬਾਈ ਬਾਹਲੀ ਤਕੜੀ ਟੀਮ ਹੁੰਦੀ ਸੀ ਤੇ ਉਹ ਬਾਅਦ ਚ ਬਸ ਹਾਈ ਸਕੂਲੇ ਖੇਡਦੇ ਹੁੰਦੇ ਸੀਗੇ। ਬਾਅਦ ਚ ਬਸ ਖੇਡਣੋਂ ਹਟ ਗਏ। ਕੁਛ ਵਿੱਚ ਮੁੰਡੇ ਨਸ਼ੇ ਨੁਸ਼ੇ 'ਚ ਪੈ ਗਏ ਤੇ ਬਾਹਲੀ ਤਕੜੀ ਟੀਮ ਸੀਗੀ। ਉਹ ਸਾਡਾ ਪੁਰਾਣਾ ਖਿਡਾਰੀ ਹੈ ਮੁੰਡਾ, ਹੁਣ ਬਾਹਰ ਗਿਆ ਸੀਗਾ, ਹੁਣ ਆਇਆ।
ਹੁਣੇ ਆਇਆ ਮੈਂ ਥੋੜੇ ਦਿਨਾਂ ਪਹਿਲਾਂ ਹੀ।
ਤੁਹਾਨੂੰ ਵਿਖਾਇਆ ਕਰਾਂਗੇ ਮੈਚ ਡੇਲੀ, ਆਪਾਂ ਬਲੌਗ ਬਣਾਇਆ ਕਰਾਂਗੇ। ਤੇ ਮੇਰਾ ਵੀਰ ਜਿਹੜੇ ਨਵੇਂ ਆਉਂਦੇ ਆ, ਸਬਸਕ੍ਰਾਈਬ ਕਰ ਲਿਆ ਕਰੋ।
19-15।
ਲੈ ਵੇਖੋ ਮੈਚ, ਵੇਖੋ ਵੇਖੋ, ਇਹ ਵੇਖ ਵੱਜਦੀਆਂ ਨਾ ਬਾਲਾਂ।
ਬਾਲ ਵਾਲੀ ਹੋਈ, ਬਾਹਲਾ ਹੱਥ ਨੱਪ ਗਿਆ ਮੈਂ ਕਿਹਾ ਯਾਰ।
ਚੱਲ ਸਰਬਿਆ, ਵੇਖ।
ਚੱਕ। ਚੱਕ।
ਵੇਖ।
ਛੱਡ। ਹੁਣ ਬਾਲ ਦੇ। ਮਾਰ ਜ਼ੋਰ ਨਾਲ। ਜ਼ੋਰ ਨਾਲ ਮਾਰਿਆ ਕਰਨਾ।
17-19।
ਧੰਨਵਾਦ ਬਾਈ ਸਾਰਿਆਂ ਦਾ, ਲਾਈਕ ਸ਼ੇਅਰ ਕਰ ਦਿਆ ਕਰੋ ਤੇ ਜਿਹੜੇ ਨਵੇਂ ਵੀਰ ਆਉਂਦੇ ਆ, ਸਬਸਕ੍ਰਾਈਬ ਕਰ ਲਿਓ।
ਚੱਕ।
ਓਏ।